ਨਾਮ ਆ ਜੀ ਤੁਹਾਡਾ, ਦੁਕਾਨ ਦਾ ਕੀ ਨਾਮ ਔਰ ਕੀ ਘਟਨਾ ਕੀ ਹੋਈ ਹੈ?
ਹਾਂਜੀ, ਨਮਸਕਾਰ ਸਰ, ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਆਏ ਦਿਨ ਹੁਣ ਚੋਰਾਂ ਦੇ ਹੌਸਲੇ ਬੜੇ ਬੁਲੰਦ ਹੋਏ ਦੇ ਆ। ਤੇ ਮੇਰੀ ਦੁਕਾਨ ਹੈ ਜਿਹੜੀ ਮਲਕਪੁਰ 'ਚ ਹੈ, ਸਰਕਾਰੀ ਸਕੂਲ ਦੀ ਬੈਕ ਸਾਈਡ ਤੇ। ਦੇਰ ਰਾਤ ਨੂੰ ਤਕਰੀਬਨ ਕੋਈ 2 ਵਜੇ ਦੇ ਕਰੀਬ ਰਾਤ ਨਾ ਸਾਡੀ ਦੁਕਾਨ ਤੇ ਇੱਥੇ ਚੋਰੀ ਹੋਈ ਦੀ ਹੈ। ਤੇ ਦੋ ਦੁਕਾਨਾਂ ਪਿੱਛੋਂ ਉਹਨਾਂ ਨੇ ਕੰਧ ਤੋੜ ਕੇ ਤੇ ਅੰਦਰ ਵੜ ਗਏ ਦੇ ਆ। ਅੰਦਰ ਵੜ ਕੇ ਤੇ ਮੇਰਾ ਤੇ ਸਮਾਨ ਕਾਫੀ ਲੈ ਗਏ ਤੇ ਨਾਲ ਕਾਰਪੈਂਟਰ ਦੀ ਦੁਕਾਨ ਸੀ, ਉਹਦਾ ਵੀ ਨੁਕਸਾਨ ਕੀਤਾ ਹੋਇਆ ਤੇ ਅਲਮਾਰੀ ਵਗੈਰਾ ਉਹਦੀ ਤੋੜੀ ਹੋਈ ਆ, ਉਹਦੇ ਪਰ ਸਮਾਨ ਕੁਛ ਇੰਨਾ ਲੈ ਕੇ ਨਹੀਂ ਗਏ। ਉਹਦੇ ਸੰਦਰ ਵਗੈਰਾ ਸਾਰੇ ਪਏ ਹੋਏ ਆ ਤੇ ਥੋੜਾ ਬਹੁਤਾ ਹੋ ਸਕਦਾ ਉਹਦਾ ਗੈਪ ਹੋਏ ਸਮਾਨ ਵੀ। ਤੇ ਮੇਰਾ ਤੁਸੀਂ ਦੇਖ ਸਕਦੇ ਹੋ ਸਮਾਨ ਸਾਰਾ ਜਿਹੜਾ ਉਹ ਲੈ ਗਏ ਆ ਚੁੱਕ ਕੇ। ਤੇ
ਕਿੰਨੇ ਕੁ ਦਾ ਲਗਭਗ ਕਿੰਨੇ ਕੁ ਦਾ ਨੁਕਸਾਨ ਹੋਇਆ ਲੱਗਦਾ?
ਤਕਰੀਬਨ ਕੋਈ 10 ਕੁ ਲੱਖ ਰੁਪਏ ਦਾ ਐਸਟੀਮੇਟ ਆਪਾਂ ਲੈ ਸਕਦੇ ਹਾਂ ਕਿ 10 ਕੁ ਲੱਖ ਰੁਪਏ ਜਿਹੜਾ ਸਮਾਨ ਆ ਉਹ ਨੁਕਸਾਨ ਹੋਇਆ। ਤੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਆਏ ਦਿਨ ਪਠਾਨਕੋਟ 'ਚ ਹੁਣ ਚੋਰਾਂ ਦੇ ਹੌਸਲੇ ਬੜੇ ਬਹੁਤ ਜ਼ਿਆਦਾ ਬੁਲੰਦ ਹੋ ਚੁੱਕੇ ਆ। ਤੇ ਮਾਰਕੀਟ ਦੇ ਵਿੱਚ ਦੁਕਾਨ ਹੋਣ ਦੇ ਬਾਵਜੂਦ ਵੀ ਚੋਰ ਜਿੱਦਾਂ ਸ਼ਰੇਆਮ ਆ ਕੇ, ਕੋਈ ਡਰ ਨਹੀਂ, ਕੋਈ ਖੌਫ ਨਹੀਂ ਹੈ ਕਿਸੇ ਦਾ। ਮੇਨ ਚੌਂਕ ਹੈ, ਡੀਸੀ ਆਫਿਸ ਲਾਗੇ ਆ, ਤਹਿਸੀਲ ਸਾਡੇ ਲਾਗੇ ਆ, ਸਭ ਕੁਝ ਸਾਡੇ ਲਾਗੇ ਆ, ਫਿਰ ਵੀ ਇਹੋ ਜਿਹੀਆਂ ਜੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਤੇ ਪੁਲਿਸ ਨੂੰ ਥੋੜ੍ਹਾ ਜਿਹਾ ਗੌਰ ਕਰਨਾ ਚਾਹੀਦਾ ਇਸ ਚੀਜ਼ ਤੇ ਦੇਖਦੇ ਹੋਏ।
ਕਿੱਦਾਂ ਪਤਾ ਕਿੱਦਾਂ ਲੱਗਾ ਤੁਹਾਨੂੰ?
ਇਹ ਤਕਰੀਬਨ ਕੋਈ ਮੈਂ 7:40 ਤੇ ਜਦੋਂ ਸਵੇਰੇ ਦੁਕਾਨ ਤੇ ਆਇਆ, ਮੈਂ ਸ਼ਟਰ ਆਪਣਾ ਖੋਲ੍ਹਿਆ ਤੇ ਮੈਂ ਸ਼ਟਰ ਖੋਲ੍ਹਦੇ ਸਾਰ ਹੀ ਮੈਨੂੰ ਸਮਝ ਲੱਗ ਗਈ ਕਿ ਜਿੱਦਾਂ ਮੈਂ ਸਮਾਨ ਆਪਣਾ ਅੰਦਰ ਵਾੜਿਆ ਹੁੰਦਾ ਕਾਫੀ ਤਰੀਕੇ ਨਾਲ ਕਿ।